ਐਸਾ ਇੱਕ ਪਹਿਲੀ ਗੱਲ ਤਾਂ ਇਹ ਹੈ ਕਿ ਇਹਦੀ ਡਿਟੇਲ ਚ ਅਨਿਲ ਜੀ ਵੀ ਬਾਅਦ ਚ ਇਹਨੂੰ ਬਰੀਫਿੰਗ ਕਰਨਗੇ, ਪੁਰੀ ਜੀ ਵੀ। ਦਿੱਲੀ ਦੇ ਜਿਹੜੇ ਠੱਗ ਨੇ ਨਾ, ਦਿੱਲੀ ਨੇ ਜਿਨ੍ਹਾਂ ਨੂੰ ਵਿਹਲੇ ਕਰਤਾ, ਔਰ ਉਹਨਾਂ ਨੂੰ ਸਮਝ ਆ ਗਿਆ ਕਿ ਇਹਨਾਂ ਦਾ ਕੰਮ ਸੇਵਾ ਕਰਨਾ ਨਹੀਂ ਹੈ, ਲੁੱਟਣਾ ਹੈ। ਦਿੱਲੀ ਦੀ ਜਨਤਾ ਨੂੰ ਸਮਝਣ 'ਚ ਜ਼ਰੂਰ ਦੇਰੀ ਲੱਗੀ, ਪਰ ਉਹ ਸਮਝ ਗਏ। ਦਿੱਲੀ ਤੋਂ ਵਿਹਲੇ ਹੋ ਕੇ ਅੱਜ ਉਹ ਮੇਰੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ ਔਰ ਉਹਦੇ ਲਈ ਨਵੇਂ-ਨਵੇਂ ਤਰੀਕੇ ਲੱਭ। ਨਗਰ ਨਿਗਮ ਦਾ ਚੁਣਾਵ ਹੋਣ ਵਾਲਾ ਹੈ। ਪਹਿਲਾਂ ਤਾਂ ਉਹਦੀ ਜਿਹੜੀ ਵਾਰਡਬੰਦੀ ਹੋਈ ਹੈ, ਉਹਦੇ ਉੱਤੇ ਮੈਂ ਕੱਲ੍ਹ ਵੀ ਕਿਹਾ ਕਿ ਦੋ ਪਰਿਵਾਰਾਂ ਨੇ ਆਪਣੇ ਪਰਿਵਾਰਾਂ ਨੂੰ ਖੁਸ਼ ਕਰਨ ਦੇ ਲਈ ਬਾਕੀ ਪੂਰੇ ਸ਼ਹਿਰ ਦੇ ਨੂੰ ਤਹਿਸ ਨਹਿਸ ਕਰਨ ਦਾ ਪ੍ਰਯਾਸ ਕੀਤਾ ਔਰ ਉਹਨਾਂ ਨੂੰ ਵਾਰਡਬੰਦੀ ਦੇ ਨਿਯਮਾਂ ਦਾ ਵੀ ਨਹੀਂ ਪਤਾ ਹੈਗਾ। ਵਾਰਡਬੰਦੀ ਦੇ ਕੁਝ ਨਿਯਮ ਰਹਿੰਦੇ ਨੇ, ਨਾ ਉਹਨਾਂ ਦਾ ਪਤਾ, ਨਾ ਸੰਖਿਆ ਦਾ ਪਤਾ, ਨਾ ਵੋਟਰਾਂ ਦਾ ਪਤਾ, ਨਾ ਭੂਗੋਲਿਕ ਸਥਿਤੀ ਦਾ ਪਤਾ। ਲੇਕਿਨ ਅੱਜ ਜਿਸ ਕਰਕੇ ਮੈਂ ਤੁਹਾਨੂੰ ਬੁਲਾਇਆ, ਕੱਲ੍ਹ ਮੈਨੂੰ ਲੱਗਦਾ ਕਿ ਇਸ ਹਾਊਸ ਦੀ ਲਾਸਟ ਮੀਟਿੰਗ ਜਿਹੜੀ ਹੈ, ਉਹ ਮੇਅਰ ਸਾਹਿਬ ਨੇ ਸੱਦੀ ਹੈ। ਉਹਦੇ ਅੰਦਰ ਸਾਡੀ ਪਾਰਟੀ ਦੇ ਸਾਰੇ ਐਮਸੀ ਬੈਠ ਕੇ ਡਿਸਕਸ ਕਰ ਰਹੇ ਸੀ। ਇਹਨਾਂ ਦਾ ਮਤਾ ਨੰਬਰ 187 ਹੈ। ਉਹਨੂੰ ਪੜ੍ਹਨ ਤੋਂ ਬਾਅਦ ਐਸਾ ਲੱਗਦਾ ਹੈ ਕਿ ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਗਰੀਬਾਂ ਦੇ ਮਸੀਹਾ ਹੈਗੇ ਆ, ਅਸੀਂ ਉਹਨਾਂ ਦੇ ਹੱਕਾਂ ਦੀ ਰਾਖੀ ਕਰਦੇ ਆ, ਉਸ ਮਤੇ ਦੇ ਅੰਦਰ ਦਿੱਲੀ ਵਾਲੇ ਬਾਹਰੋਂ ਦੀ 57 ਕਰੋੜ 86 ਲੱਖ ਰੁਪਏ ਦਾ ਇੱਕ ਟੈਂਡਰ ਲਾਣਾ ਚਾਹੁੰਦੇ ਨੇ ਸਫਾਈ ਦੇ ਲਈ। ਤੇ ਸਾਡੇ ਸਫਾਈ ਕਰਮਚਾਰੀ ਕਿੱਥੇ ਜਾਣਗੇ? ਇਹ ਨਹੀਂ ਹੈ ਕਿ ਇਹਨਾਂ ਨੂੰ ਚੁਸਤ ਦਰੁਸਤ ਕਰੀਏ, ਇਹਨਾਂ ਨੂੰ ਸਾਧਨ ਦਈਏ, ਇਹਨਾਂ ਦੀ ਸੰਖਿਆ ਵਧਾਈਏ। ਇਹ ਲੰਬੇ ਸਮੇਂ ਤੋਂ ਪਠਾਨਕੋਟ ਦੀ ਸੇਵਾ ਕਰਦੇ ਆ ਰਹੇ ਨੇ। ਇਹਨਾਂ ਨੂੰ ਤਾਕਤ ਦੇਣ ਦੀ ਜਗ੍ਹਾ ਬਹਾਨੇ ਨਾਲ ਦਿੱਲੀ ਜਿਹੜੀ ਆ ਉਹ ਲੁੱਟਣਾ ਚਾਹੁੰਦੀ ਹੈ ਪਠਾਨਕੋਟ ਦੀ ਨਗਰ ਨਿਗਮ ਨੂੰ, ਜਿਹਨੂੰ ਬੀਜੇਪੀ ਕਿਸੇ ਵੀ ਕੀਮਤ ਤੇ ਲੁੱਟਣ ਨਹੀਂ ਦੇਗੀ। ਹਾਊਸ ਦੇ ਅੰਦਰ ਕੱਲ੍ਹ ਸਾਡਾ ਬੜਾ ਸਾਫ਼ ਸਟੈਂਡ ਹੈ ਕਿ ਇਹ ਮਤਾ ਕਿਸੇ ਵੀ ਕੀਮਤ ਤੇ ਪਾਸ ਨਹੀਂ ਹੋਣਾ ਚਾਹੀਦਾ। ਮੈਂ ਮੇਅਰ ਨੂੰ ਵੀ ਇਹ ਕਹਿਣਾ ਚਾਹੁੰਦਾ, 4 ਸਾਲ ਕਿੱਦਾਂ ਦੇ ਗੁਜ਼ਰੇ, ਕਿੱਦਾਂ ਦੇ ਨਹੀਂ, ਇਹਦੀ ਚਰਚਾ ਬਾਅਦ ਚ ਕਰ ਲਾਂਗੇ।
ਇਹ ਜਿਹੜਾ ਮੁੱਦਾ ਹੈ ਕਿ ਪਠਾਨਕੋਟ ਦੇ ਲੋਕਾਂ ਦੇ ਅਧਿਕਾਰ ਨੂੰ, ਸਫਾਈ ਕਰਮਚਾਰੀਆਂ ਦੇ ਅਧਿਕਾਰ ਨੂੰ ਲੁੱਟ ਕੇ ਦਿੱਲੀ ਵਾਲੇ ਬਾਹਰੋਂ ਦੀ ਚਲਾਣਾ ਚਾਹ ਰਹੇ ਨੇ, ਇਹਦੇ ਉੱਤੇ ਉਹ ਜ਼ਰੂਰ ਇਸ ਮਤੇ ਦਾ ਵਿਰੋਧ ਕਰੇ, ਕਿਉਂਕਿ ਇਹ ਸਵਾਲ ਪਠਾਨਕੋਟ ਦੇ ਸਫਾਈ ਕਰਮਚਾਰੀਆਂ ਦੇ ਨਾਲ ਜੁੜਿਆ ਹੋਇਆ ਹੈ। ਨਹੀਂ, ਨਹੀਂ, ਇਦਾਂ ਦੇ ਤਿੰਨ ਨੇ। ਪਾਣੀ ਔਰ ਸੀਵਰੇਜ ਦੀ ਰੱਖ ਰਖਾਈ ਦੇ ਲਈ ਇਹਨਾਂ ਕੋਲ ਆਪਣਾ ਤੰਤਰ ਹੈ, ਉਹਨੂੰ ਮਜ਼ਬੂਤ ਨਹੀਂ ਕਰਨਾ। ਬਾਹਰ ਦੀ ਕੰਪਨੀ ਆਏ, ਜਿੱਦਾਂ ਇੱਥੇ ਸਫਾਈ ਲਈ ਕੰਪਨੀ ਬਾਹਰੋਂ ਆਏ, ਉਦਾਂ ਹੀ ਉਹਦੇ ਲਈ 9 ਕਰੋੜ ਰੁਪਇਆ ਇਹਨਾਂ ਨੇ ਲਗਭਗ ਰੱਖਿਆ। ਮਤਲਬ ਹਾਲਤ ਇਹ ਹੈ। ਅੱਛਾ, ਜਿਹੜੀ ਮਸ਼ੀਨ ਸੜਕਾਂ ਦੇ ਉੱਤੇ ਸਫਾਈ ਲਈ ਇਹ ਚਲਾਉਂਦੇ ਨੇ, ਉਹਦਾ ਮੈਨੂੰ ਨਹੀਂ ਲੱਗਦਾ ਰੇਟ 50 ਲੱਖ ਰੁਪਇਆ ਹੋਏ। ਆਪਣੀ ਨਹੀਂ ਖਰੀਦਣੀ, ਕਰੋੜ ਰੁਪਇਆ ਉਹਦੇ ਲਈ ਲਾ ਦੇਣਾ ਕਿ ਇਹਦੇ ਰੱਖ ਰਖਾਵ ਲਈ, ਇਹਦੇ ਕੰਮ ਦੇ ਕਾਜ ਲਈ ਰੱਖਣਾ। ਇਸ ਗੱਲ ਤੋਂ ਇਹ ਸਮਝ ਲੱਗਦੀ ਹੈ ਕਿ ਇਹਨਾਂ ਦੀ ਨਜ਼ਰ ਪਠਾਨਕੋਟ ਦੀ ਨਗਰ ਨਿਗਮ ਨੂੰ ਪਹਿਲਾਂ ਹੀ ਖੋਖਲਾ ਹੋਈ ਪਈ ਹੈ। ਬਚਿਆ ਖੁਚਿਆ ਜਿਹੜਾ ਮਾਮਲਾ ਹੈ, ਉਹਦੇ ਉੱਤੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਡਾਕਾ ਮਾਰਨਾ ਚਾਹੁੰਦੀ ਹੈ। ਦੂਜਾ ਮੇਰਾ ਇਹ ਕਹਿਣਾ ਹੈ, ਬੀਜੇਪੀ ਚੁਣਾਵ ਲਈ ਪੂਰੀ ਤਰ੍ਹਾਂ ਤਿਆਰ ਹੈ ਔਰ ਪਠਾਨਕੋਟ ਦੇ ਲੋਕੀ ਵੀ ਬੀਜੇਪੀ ਦੀ ਕਮੇਟੀ ਰਹੀ ਹੋਏ ਜਾਂ ਨਗਰ ਨਿਗਮ ਰਹੀ ਹੋਏ, ਉਹਦੀ ਕਾਰਗੁਜ਼ਾਰੀ ਤੋਂ ਹਰ ਪਠਾਨਕੋਟ ਦਾ ਨਿਵਾਸੀ ਜਿਹੜਾ ਉਹ ਵਾਕਫ ਹੈ। ਉਹ ਸਮੇਂ ਦੇ ਉੱਤੇ ਉਹ ਸਾਰੀਆਂ ਗੱਲਾਂ ਕਰਾਂਗੇ। ਪਰ ਆਮ ਆਦਮੀ ਪਾਰਟੀ ਚੁਣਾਵ ਤੋਂ ਦੌੜਦੀ ਹੋਈ ਨਜ਼ਰ ਆ ਰਹੀ ਹੈ। ਕਿਉਂ ਨਜ਼ਰ ਆ ਰਹੀ ਹੈ? ਮੈਨੂੰ ਸ਼ੰਕਾ ਕੀ ਹੈ? ਕਿਉਂਕਿ ਜਿੱਦਾਂ ਦੀ ਇਹਨਾਂ ਨੇ ਵਾਰਡਬੰਦੀ ਕੀਤੀ ਹੈ, ਇਹਨਾਂ ਦੇ ਘਰ 'ਚ ਲੜਾਈ ਬਹੁਤ ਪਈ ਹੋਈ ਹੈ। ਔਰ ਮੰਤਰੀ ਦਾ ਸੁਰ ਕੁਝ ਹੋਰ ਆ, ਉਹਦੇ ਬੰਦੇ ਕੁਝ ਹੋਰ ਬੋਲ ਰਹੇ ਨੇ। ਇੱਥੋਂ ਦੇ ਜਿਹੜੇ ਉਹ ਸਾਡੇ 'ਚ ਤੇ ਕੋਈ ਹੁੰਦਾ ਨਹੀਂ, ਹਲਕਾ ਇੰਚਾਰਜ ਕੋਈ ਸ਼ਬਦ ਨਵਾਂ ਨਿਕਲਿਆ ਆ, ਉਹ ਅਲੱਗ ਬੋਲ ਰਹੇ ਨੇ। ਮੈਨੂੰ ਇਹ ਲੱਗਦਾ ਕਿ ਜਾਣ ਬੁੱਝ ਕੇ ਜਿਹੜੀ ਵਾਰਡਬੰਦੀ ਦੇ ਨਿਯਮਾਂ ਦਾ ਉਲੰਘਣ ਕੀਤਾ ਗਿਆ ਹੈ ਔਰ ਬੀਜੇਪੀ ਇਹ ਚਾਹੁੰਦੀ ਹੈ ਕਿ ਫੌਰੀ ਤੌਰ ਤੇ ਜੋ ਮਾਪਦੰਡ ਰਹਿੰਦੇ ਨੇ ਉਹ ਵਾਰਡਬੰਦੀ ਹੋਏ ਫੌਰੀ ਤੌਰ ਤੇ। ਔਰ ਇਹ ਜਿਹੜੀ, ਹਾਂਜੀ।
ਇਹਦੇ ਵਿਰੋਧ ਚ ਪਾਰਟੀ ਦਾ ਕੀ ਸਟੈਂਡ ਹੈ?
ਪਾਰਟੀ ਤਾਂ ਇਹ ਕਾਨੂੰਨੀ ਪੱਖ ਵੀ ਲਏਗੀ, ਸਾਰਾ ਕੁਝ ਲਏਗੀ, ਲੇਕਿਨ ਬੀਜੇਪੀ ਇਸ ਹੱਕ 'ਚ ਹੈਗੀ ਹੈ ਕਿ ਚੁਣਾਵ ਹਰ ਕੀਮਤ ਤੇ ਹੋਣਾ ਚਾਹੀਦਾ, ਵਾਰਡਬੰਦੀ ਨੂੰ ਫੌਰੀ ਤੌਰ ਤੇ ਠੀਕ ਕਰਨਾ ਚਾਹੀਦਾ। ਗੰਦੀ ਵਾਰਡਬੰਦੀ ਕਰਨ ਤੋਂ ਬਾਅਦ, ਗਲਤ ਵਾਰਡਬੰਦੀ ਕਰਨ ਤੋਂ ਬਾਅਦ ਇਹ ਕਿਤੇ ਪ੍ਰਸ਼ਾਸਨ ਰਾਜ ਲੱਗੇ ਔਰ ਇਹਨਾਂ ਦੇ ਘਰ-ਬਾਰ ਚੱਲਣ, ਇਹ ਉਸ ਵੱਲ ਵੱਧਦਾ ਹੋਇਆ ਪਠਾਨਕੋਟ ਨਜ਼ਰ ਆ ਰਿਹਾ ਹੈ। ਇਸ ਕਰਕੇ ਸਾਨੂੰ ਇਹ ਸ਼ੰਕਾ ਹੈ ਇਹਨੂੰ ਤਾਂ ਸਟੇ ਮਿਲਣਾ ਹੀ ਮਿਲਣਾ। ਮੈਂ ਤੁਹਾਨੂੰ ਦੱਸਦਾ, ਇਹ ਹੱਦਬੰਦੀ ਜਿਹੜੀ ਹੈ, ਬਹੁਤ ਸਾਰੇ ਨਿਯਮਾਂ ਦਾ ਜਿਹੜਾ ਉਲੰਘਣ ਕਰਦੀ ਹੈ। ਇਸ ਕਰਕੇ ਇਹਦੇ ਉੱਤੇ ਕਾਂਗਰਸ ਵੀ ਕੋਰਟ 'ਚ ਜਾ ਰਹੀ ਹੈ, ਆਮ ਆਦਮੀ ਪਾਰਟੀ ਵੀ ਕੋਰਟ 'ਚ ਜਾ ਰਹੀ ਹੈ। ਮਜ਼ੇ ਦੀ ਗੱਲ ਦੇਖੋ, ਜੋ ਮੇਰੇ ਕੋਲ ਜਾਣਕਾਰੀ ਹੈ, ਉਹ ਵੀ ਕੋਰਟ 'ਚ ਜਾ ਰਹੀ ਹੈ। ਬੀਜੇਪੀ ਤੇ ਪਹਿਲਾਂ ਵੀ ਗਈ ਹੋਈ ਹੈ ਕਿ ਇਹਨੂੰ ਹੱਦਬੰਦੀ ਨੂੰ ਠੀਕ ਕਰੋ। ਪਰ ਮੈਂ ਇੱਕ ਵਾਰੀ ਫਿਰ ਲਾਸਟ ਗੱਲ ਤੇ ਕਰਾਂਗਾ, ਲੋਕਤੰਤਰ ਦੀ ਹੱਤਿਆ ਨਹੀਂ ਹੋਣੀ ਚਾਹੀਦੀ। ਇਹ 29 ਅਪ੍ਰੈਲ ਨੂੰ ਇਹਦਾ ਕਾਰਜਕਾਲ ਸਮਾਪਤ ਹੋ ਰਿਹਾ। ਇਹ ਵਾਰਡਬੰਦੀ ਦਰੁਸਤ ਕਰਨ ਤੋਂ ਬਾਅਦ, ਨਿਯਮਾਂ ਅਨੁਸਾਰ ਕਰਨ ਤੋਂ ਬਾਅਦ ਪਠਾਨਕੋਟ ਨੂੰ ਨਵਾਂ ਮੇਅਰ ਮਿਲੇ, ਹਰ ਹਾਲਤ 'ਚ ਚੁਣਾਵ ਹੋਣਾ ਚਾਹੀਦਾ। ਇਹ ਸਾਡੀ ਪੁਰਜ਼ੋਰ ਮੰਗ ਹੈ।